ਜੈ ਸਾਈਆਂ ਦੀ ਸਾਰੀ ਸਾਧ ਸੰਗਤ ਨੂੰ, ਪੀਰਾਂ ਦੀ ਪਿਆਰੀ ਸਾਧ ਸੰਗਤ ਜੀ, ਆਪਣੇ ਪਿੰਡ ਦੀਵਾਨਗੜ੍ਹ kaimper ਵਿਖੇ ਹੋ ਰਹੇ Data Da Darbar ਦੇ ਦੂਜੇ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਬਾਬਾ ਜੀ ਨੂੰ ਗੁਸਲ ਕਰਾਈ ਜਾ ਰਹੀ ਹੈ ਤੇ ਦਰਬਾਰ ਸ਼ਰੀਫ ਵਿੱਚ ਸਫਾਈ ਕੀਤੀ ਜਾ ਰਹੀ ਹੈ ਸੇਵਾਦਾਰਾਂ ਵੱਲੋਂ। ਸਾਰੀ ਸਾਧ ਸੰਗਤ ਨੂੰ ਜੋ ਵੀ ਦਰਬਾਰ ਨਾਲ ਜੁੜੀ ਹੋਈ ਹੈ ਤੇ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਦਾਤਾ ਦੇ ਪਿਆਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਕ, ਦੋ, ਤਿੰਨ ਜੂਨ ਨੂੰ ਭੰਡਾਰੇ ਵਿੱਚ ਪਹੁੰਚਿਓ। Data Da Darbar ਦੇ ਸੇਵਾਦਾਰ
ਪਾਣੀ ਮਾਰਦਾ ਦੇਖਿਓ ਹੈਪੀ ਸਾਈਡ ਦੇ ਵੱਡੇ ਵੱਡੇ ਵੀ ਤੁਹਾਨੂੰ।
ਆਸਣ ਬਾਪੂ ਗੌਸ ਪਾਕ ਸਰਕਾਰ। ਸੇਵਾਦਾਰਾਂ ਵੱਲੋਂ ਬਾਬਾ ਜੀ ਦੀਆਂ ਮੂਰਤੀਆਂ, ਬਾਪੂ ਹੈਦਰ ਸ਼ੇਖ ਜੀ ਦੀ ਮੂਰਤੀ, ਬਾਪੂ ਲਾਲਾਂ ਵਾਲੀ ਸਰਕਾਰ ਦੀ ਮੂਰਤੀ, ਗਿਆਰ੍ਹਵੀਂ ਵਾਲੀ ਸਰਕਾਰ ਦੀ ਮੂਰਤੀ ਤੇ ਖਵਾਜਾ ਸਾਹਿਬ ਸਰਕਾਰ ਦੀ ਮੂਰਤੀਆਂ ਨੂੰ ਗੁਸਲ ਕਰਾਈ ਜਾ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਇੱਕ, ਦੋ ਤੇ ਤਿੰਨ ਜੂਨ ਨੂੰ Data Da Darbar ਪਿੰਡ kaimper ਵਿਖੇ ਪਹੁੰਚ ਕੇ ਪੀਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ ਜੀ।
ਸੰਗਤ ਜੀ, ਬਾਬਾ ਜੀ ਦਾ ਸ਼ਿੰਗਾਰ,
ਥੋੜਾ ਟਾਈਮ ਜਾਇਆ ਆਵਾਂਗੇ।
ਬਾਬਾ ਜੀ ਦਾ ਝੰਡਾ,
ਇਹ ਉਹ ਨਹੀਂ ਕਰੇ ਇੱਥੇ ਕਰੇ ਸੇਵਾਦਾਰ ਆਦਮੀ
ਬਾਬਾ ਬੁੱਲੇ ਸ਼ਾਹ ਸਰਕਾਰ।
ਵੀਰੇ ਉਰੇ ਕੱਟ ਮਾਰੋ ਜੀ, ਅੰਦਰ ਜਾਓ।
ਨਹੀਂ, ਕੋਈ ਚੱਕਰ ਨਹੀਂ, ਦਰਵਾਜ਼ਾ ਬੰਦ ਹੁੰਦੇ। ਓਏ ਆ ਦੇਖ, ਤੇਰੇ ਉਸਤਾਦ ਫੋਨ ਕਰੀ ਜਾਂਦਾ ਯਾਰ।
ਨਾ ਨਾ, ਉਧਰ ਤਾਂ ਰਹਿੰਦਾ ਜਿੰਨਾ ਹੋਈ ਪਾਣੀ ਪਾਉਂਦੇ। ਬਾਬਾ ਜੀ ਦੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਜੀ। ਆਪਣੇ ਦੇਸ਼ ਸਤਿਗੁਰ ਦੇ
ਬਾਈ ਮੇਰੇ ਬਾਈ।
kaimper ਹੋਰ ਨਹੀਂ ਹੈਗਾ ਮੁਝੇ ਅੰਦਰ ਲਾਉਣ ਵਾਲਾ ਯਾਰ। ਸਤਿਗੁਰ ਭਾਈ ਉਰੇ ਆ, kaimper ਹੋਰ ਨਹੀਂ ਹੈਗਾ ਅੰਦਰ ਲਾਉਣ ਵਾਲਾ।
ਸਾਡੇ ਅਮਨਦੀਪ ਸਿੰਘ ਮਿਸਤਰੀ ਜੀ ਦੇ ਬਾਬਾ ਜੀ ਦੇ ਦਰਬਾਰ ਨਾਲ ਜੁੜੀ ਸੰਗਤ ਤੇ ਸੇਵਾਦਾਰ।
ਪਾਣੀ ਪਾਣੀ ਕਰਦਾ ਜੀ।
ਓਏ ਜੱਸੀ ਕਿਹੜਾ ਜੱਸੀ?
ਜੱਸੀ ਦਾ
ਜੱਸੀ ਕੋਣ ਬਈ?
ਉਹ ਮੈਂ ਕਿਉਂ ਪਾਇਆ ਬਾਬੇ ਪਾਣੀ? ਮੈਂ ਨਹੀਂ ਪਾਇਆ ਪਾਣੀ।
ਫੜ ਘੱਟੋ ਘੱਟ ਇਹਦੇ ਚਾਹੀਦੇ ਸੀਗੇ ਦੋ ਫੁੱਟ ਦੇ, ਘੱਟੋ ਘੱਟ ਦੋ ਫੁੱਟ ਦੇ ਫੜ ਚਾਹੀਦੇ ਇਹਦੇ।
ਮੈਂ ਕਾਹਨੂੰ ਕੁਝ
ਹਨਾ ਬਾਬੇ?
ਕਰਤਾ ਬੰਦਾ।
ਆ ਵੀ ਆ ਲੈਟਰ ਦਾ।
ਇਹ ਵੀਰੇ ਮੋਟਰ ਹੋਣੀ ਕਿਤੇ।